ਪਿਛਲੇ 2 ਸਾਲਾਂ ਤੋਂ ਕਰਨਵੀਰ ਹਸਪਤਾਲ ਵਿੱਚ ਹਿੰਦੂ, ਮੁਸਲਿਮ, ਸਿੱਖ ਭਾਈਚਾਰੇ ਦੀ ਸਾਂਝੀਵਾਲਤਾ ਲਈ ਰੋਜ਼ਾ ਅਫਤਾਰ ਪਾਰਟੀ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਸਾਲ ਵੀ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਰੋਜ਼ੇ ਡਾਕਟਰ ਕਰਨਵੀਰ ਹਸਪਤਾਲ ਵਿੱਚ ਖੁਲਵਾਏ ਗਏ, ਜਿਸ ਵਿੱਚ ਸ਼ਹਿਰ ਦੀਆਂ ਸਮਾਜਿਕ, ਧਾਰਮਿਕ, ਰਾਜਨੀਤਿਕ ਤੇ ਉਦਯੋਗਪਤੀਆਂ ਨੇ ਇਕੱਠੇ ਬੈਠ ਕੇ ਮੁਸਲਿਮ ਭਾਈਚਾਰੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ।
ਰੋਜ਼ਾ ਅਫਤਾਰੀ ਹਰ ਸਾਲ ਦੀ ਤਰ੍ਹਾਂ ਕਰਾਈ ਹੈ ਤੇ ਇਸ ਦੇ ਉੱਤੇ ਕੀ ਸੰਦੇਸ਼ ਹੈ ਜਾਂ ਕੀ ਮਹਿਸੂਸ ਕਰਦੇ ਹੋ ਰੋਜ਼ੇ ਖੁਲ੍ਹਾ ਕੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ 2 ਸਾਲ ਤੋਂ ਹਸਪਤਾਲ ਚਲਾ ਰਹੇ ਹਾਂ ਤੇ ਰੋਜ਼ੇ ਖੁਲ੍ਹਾਉਣ ਦਾ ਸਾਡਾ ਮਤਲਬ ਇਹ ਹੁੰਦਾ ਹੈ ਕਿ ਇੱਕ ਤਾਂ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਸਿਹਤਯਾਬੀ ਲਈ, ਸਾਰਿਆਂ ਦੀ ਤੰਦਰੁਸਤੀ ਲਈ, ਅੱਛਾ, ਸਰਬ ਧਰਮ ਦੇ ਲੋਕ ਜਿਹੜੇ ਆ ਕੇ ਇਕੱਠੇ ਇੱਕ ਛੱਤ ਹੇਠਾਂ ਰੋਜ਼ਾ ਖੋਲ੍ਹਦੇ ਨੇ ਤੇ ਰੱਬ ਅੱਗੇ ਦੁਆ ਕਰਦੇ ਨੇ ਆਪਣੀ ਸਿਹਤ ਲਈ, ਸਿਹਤਯਾਬੀ ਲਈ। ਤੇ ਅਸੀਂ ਪਿਛਲੇ 2 ਸਾਲ ਤੋਂ ਹਰ ਸਾਲ ਰੋਜ਼ਾ ਖੁਲਵਾਉਂਦੇ ਹਾਂ, ਜਿਹਦੇ ਵਿੱਚ ਅਸੀਂ ਆਪਣੇ ਸਟਾਫ ਮੈਂਬਰਸ ਨੂੰ, ਰਿਸ਼ਤੇਦਾਰਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ ਨੂੰ ਤੇ ਯਾਰਾਂ ਦੋਸਤਾਂ ਨੂੰ ਇਕੱਠੇ ਹੋ ਕੇ ਰੋਜ਼ਾ ਖੁਲ੍ਹਾਉਂਦੇ ਹਾਂ। ਤੇ ਅਸੀਂ ਇਹੀ ਆਸ ਕਰਦੇ ਹਾਂ ਕਿ ਰੱਬ ਹਰ ਸਾਲ ਸਾਡੇ ਤੋਂ ਐਦਾਂ ਦਾ ਰੋਜ਼ੇ ਦਾ ਪਵਿੱਤਰ ਜਿਹੜਾ ਖੁਲ੍ਹਾਉਣ ਦਾ ਜਿਹੜਾ ਇਹ ਇੱਕ ਇਵੈਂਟ ਹੈਗਾ, ਉਹਨੂੰ ਉਹ ਜਾਰੀ ਰੱਖੇ।
ਰੋਜ਼ਾ ਅਫਤਾਰੀ ਕਰਾਈ ਹੈ ਤੇ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਅਸੀਂ ਇਹ ਰੋਜ਼ਾ ਅਫਤਾਰੀ ਦਾ ਸਾਨੂੰ ਇੱਕ ਅਵਸਰ ਮਿਲਿਆ ਹੈ ਕਿ ਅਸੀਂ ਇਹ ਮਨਾ ਸਕੀਏ। ਸਾਨੂੰ ਬਹੁਤ ਅੱਜ ਖੁਸ਼ੀ ਹੋ ਰਹੀ ਹੈ ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਇਹ ਪਾਰਟੀ ਆਰਗੇਨਾਈਜ਼ ਕੀਤੀ ਹੈ। ਤੇ ਅਸੀਂ ਮੁਸਲਿਮ ਭਾਈਚਾਰੇ ਨੂੰ ਇੱਕ ਤਾਂ ਜਿਹੜੀ ਈਦ ਆ ਰਹੀ ਹੈ, ਉਹਦੇ ਲਈ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ। ਤੇ ਸਾਡਾ ਜਿਹੜਾ ਮੈਸੇਜ ਹੈ, ਉਹ ਇਹੀ ਹੈ ਕਿ ਕੋਈ ਧਰਮ ਨਹੀਂ ਹੈ, ਸਾਰੇ ਧਰਮ ਇੱਕ ਨੇ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਰਾ ਨੇ ਤੇ ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ, ਕੋਈ ਅੰਤਰ ਨਹੀਂ ਹੈ। ਜਿੰਨੇ ਵੀ ਅਸੀਂ ਤਿਉਹਾਰ ਮਨਾਉਂਦੇ ਹਾਂ, ਇਹੀ ਮੈਸੇਜ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ।
ਤੁਸੀਂ ਮਲੇਰਕੋਟਲੇ ਜੰਮਪਲ ਹੋ ਤੇ ਮੇਰੇ ਸੱਭਿਆਚਾਰ ਨੂੰ ਜਾਣਦੇ ਹੋ ਤੇ ਬਹੁਤ ਸਾਰੀ ਅਫਤਾਰ ਪਾਰਟੀਆਂ ਵਿੱਚ ਸ਼ਿਰਕਤ ਹੁੰਦੇ ਹੋ, ਤਾਂ ਤੁਸੀਂ ਕੀ ਮਹਿਸੂਸ ਕਰਦੇ ਹੋ, ਇੱਕ ਸਾਡੀ ਜਿਹੜੀ ਸਾਂਝ ਹੈ ਉਹਨੂੰ ਲੈ ਕੇ ਕੀ ਮਹਿਸੂਸ ਕਰਦੇ ਹੋ, ਅਫਤਾਰ ਪਾਰਟੀ ਨੂੰ ਕੀ ਸੰਦੇਸ਼ ਦਿੰਦੇ ਹੋ?
ਦੇਖੋ, ਮਲੇਰਕੋਟਲਾ ਪੂਰੇ ਵਰਲਡ ਦੇ ਵਿੱਚ ਇਹੀ ਸੰਦੇਸ਼ ਹਮੇਸ਼ਾ ਰਹਿੰਦਾ ਕਿ ਭਾਈਚਾਰਾ ਕੀ ਚੀਜ਼ ਹੁੰਦੀ ਹੈ। ਤਾਂ ਉਸੇ ਤਰ੍ਹਾਂ ਹੀ ਹਮੇਸ਼ਾ ਦੀ ਤਰ੍ਹਾਂ ਡਾਕਟਰ ਕਰਨਵੀਰ ਜਿਹੜੇ ਆ, ਉਹ ਵੀ ਸ਼ਹਿਰ ਨੂੰ ਇਹੀ ਸੰਦੇਸ਼ ਦਿੰਦੇ ਨੇ ਤੇ ਇਹਨਾਂ ਦਾ ਬਹੁਤ ਅੱਛਾ ਉਪਰਾਲਾ ਹੈ ਤੇ ਮੈਂ ਇਸ ਚੀਜ਼ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਕਿ ਭਾਈਚਾਰਕ ਸਾਂਝ ਨੂੰ ਆਪਾਂ ਹਮੇਸ਼ਾ ਬਣਾ ਕੇ ਰੱਖਦੇ ਤੇ ਸਾਰਿਆਂ ਨੂੰ ਇਹੀ ਅਪੀਲ ਹੁੰਦੀ ਹੈ ਕਿ ਹਰ ਤਿਉਹਾਰ ਨੂੰ ਇਸੇ ਤਰ੍ਹਾਂ ਹੀ ਮਨਾਇਆ ਜਾਣਾ ਚਾਹੀਦਾ ਤੇ ਇਹਦੇ ਨਾਲ ਹਮੇਸ਼ਾ ਸਾਡੀ ਤਰੱਕੀ ਜੁੜਦੀ ਹੈ। ਤਾਂ ਇਸ ਕਰਕੇ ਇਹ ਜਿਸ ਤਰ੍ਹਾਂ ਦੇ ਜਿਹੜੇ ਮਰਜ਼ੀ ਤਿਉਹਾਰ ਹੋਣ, ਦੀਵਾਲੀ, ਹੋਲੀ, ਈਦ, ਇਹ ਸਾਰੇ ਤਿਉਹਾਰ ਸਾਡੇ ਸ਼ਹਿਰ ਦੇ ਵਿੱਚ ਰਲ ਮਿਲ ਕੇ ਹੀ ਮਨਾਏ ਜਾਂਦੇ ਨੇ। ਤੇ ਇਹ ਸੰਦੇਸ਼ ਡਾਕਟਰ ਕਰਨਵੀਰ ਵੱਲੋਂ 2 ਸਾਲ ਤੋਂ ਜਾ ਰਿਹਾ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਚੀਜ਼ ਦੀ।
ਬਹੁਤ ਬਹੁਤ ਕੀ ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਜਨਾਬ ਮੁਹੰਮਦ ਅਜ਼ਹਰ ਮੁਨੀਮ ਹੈ ਜੀ।
ਅੱਛਾ, ਤੁਸੀਂ ਅੱਜ ਜਿਹੜਾ ਡਾਕਟਰ ਕਰਨਵੀਰ ਸਾਹਿਬ ਦੇ ਅਫਤਾਰ ਪਾਰਟੀ 'ਚ ਆਏ ਹੋ, ਇੱਥੇ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਕਰਨਵੀਰ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ, ਡਾਕਟਰ ਪ੍ਰਭਲੀਨ ਸਾਹਿਬਾਂ ਦਾ ਤੇ ਉਹਨਾਂ ਦੇ ਪਾਪਾ ਮੇਰੇ ਚਾਚਾ ਜੀ ਸਤਿਕਾਰਯੋਗ ਸੁਰਿੰਦਰ ਸਾਹਿਬ ਦਾ, ਕਿ ਉਹਨਾਂ ਨੇ ਇੱਕ ਬਹੁਤ ਹੀ ਆਪਸੀ ਭਾਈਚਾਰੇ ਦਾ ਸੰਦੇਸ਼ ਦਿੰਦੇ ਹੋਏ ਇੱਥੇ ਰੋਜ਼ਾ ਅਫਤਾਰੀ ਰੱਖੀ ਹੈ। ਪਿਛਲੇ 2 ਸਾਲਾਂ ਤੋਂ ਉਹ ਲਗਾਤਾਰ ਜਦੋਂ ਦਾ ਹਸਪੀਟਲ ਉਹਨਾਂ ਦਾ ਕਾਇਮ ਕੀਤਾ ਹੈ, ਰੋਜ਼ਾ ਅਫਤਾਰੀ ਕਰਾ ਰਹੇ ਨੇ। ਉਹ ਜਦੋਂ ਅਸੀਂ ਆਨੇ ਉਰੇ ਰੋਜ਼ਾ ਅਫਤਾਰੀ ਵੀ ਹੁੰਦੀ ਹੈ ਤੇ ਇਸ ਦੇ ਨਾਲ ਵੀ ਨਮਾਜ਼ ਪੜ੍ਹਨ ਤੋਂ ਬਾਅਦ ਮਰੀਜ਼ਾਂ ਦੇ ਲਈ ਵੀ ਦੁਆਵਾਂ ਹੁੰਦੀਆਂ ਨੇ। ਪੂਰੇ ਮੁਲਕ ਦੇ ਵਿੱਚ ਅਮਨ ਸ਼ਾਂਤੀ, ਸਾਡੇ ਹਿੰਦੁਸਤਾਨ, ਪੰਜਾਬ, ਮਲੇਰਕੋਟਲਾ ਦੇ ਲਈ, ਗੁਲਦਸਤੇ ਦੇ ਸ਼ਹਿਰ ਦੇ ਲਈ ਸਦਭਾਵਨਾ ਦੇ ਭਾਈਚਾਰਕ ਸਾਂਝ ਦੀ ਮਜ਼ਬੂਤ ਕਰਨ ਲਈ ਦੁਆਵਾਂ ਹੁੰਦੀਆਂ ਨੇ। ਅਸੀਂ ਡਾਕਟਰ ਸਾਹਿਬਾਨ ਦਾ ਸ਼ੁਕਰੀਆ ਅਦਾ ਕਰਦੇ ਹਾਂ, ਸਾਰੇ ਪਰਿਵਾਰ ਦਾ। ਮੈਂ ਤਾਂ ਇਹ ਕਹਾਂਗਾ ਕਿ ਡਾਕਟਰ ਕਰਨਵੀਰ ਇੱਕ ਸੰਸਥਾ ਨੇ, ਉਹ ਇੱਕ ਬਹੁਤ ਬੜੀ ਸੰਸਥਾ ਨੇ। ਸਾਨੂੰ ਖੁਦ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਹੈ। ਉਹ ਗਰੀਬਾਂ ਦੇ ਲਈ ਵੀ ਬਹੁਤ ਕੁਝ ਨੇ, ਉਹ ਡਾਕਟਰੀ ਪੇਸ਼ੇ ਦੇ ਨਾਲ ਵੀ ਬਹੁਤ ਜ਼ਿਆਦਾ ਮਜ਼ਬੂਤ ਨੇ। ਅਗਰ ਅਸੀਂ ਸਾਰੀ ਟੀਮ ਸਾਡੀ ਸਹਾਰਾ ਮੁਸਲਿਮ ਵੈਲਫੇਅਰ ਸੁਸਾਇਟੀ ਵੱਲੋਂ ਦੱਸਿਆ ਜਾਂਦਾ ਕਿ ਆਹ ਮਰੀਜ਼ ਹੱਕਦਾਰ ਹੈ, ਗਰੀਬ ਹੈ, ਅਸੀਂ ਵੀ ਉਹਨਾਂ ਦੀ ਹੈਲਪ ਕਰਦੇ ਹਾਂ। ਉਹ ਬਿਲਕੁਲ ਬਿੱਲ ਦੇ ਵਿੱਚੋਂ ਬਿਲਕੁਲ ਜ਼ੀਰੋ ਹੀ ਲੈਂਦੇ ਨੇ, ਕਈ ਮਰਤਬਾ ਤਾਂ ਐਸੇ ਦਾ ਵੀ ਹਾਲਾਤ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ। ਮੈਂ ਤੁਹਾਡਾ ਮੀਡੀਆ ਦਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਜਿਹੜੇ ਇਹੋ ਜਿਹੇ ਪ੍ਰੋਗਰਾਮਾਂ ਨੂੰ ਤੁਸੀਂ ਹਾਈਲਾਈਟ ਕਰਦੇ ਹੋ। ਇਹੋ ਜਿਹੇ ਪ੍ਰੋਗਰਾਮ ਜਦੋਂ ਹੁੰਦੇ ਨੇ ਜੀ, ਇਹਦੇ ਨਾਲ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਹੁੰਦੀ ਹੈ। ਜਿਵੇਂ ਕਿ ਤੁਹਾਨੂੰ ਦੇਖਿਆ ਹੀ ਹੋਊਗਾ, ਇੱਥੇ ਸਿੱਖ ਵੀਰ ਵੀ ਆਏ ਨੇ, ਹਿੰਦੂ ਭਰਾ ਵੀ ਆਏ ਨੇ, ਮੁਸਲਿਮ ਵੀਰ ਤਾਂ ਹੈ ਹੀ ਹੈ। ਰੋਜ਼ਾ ਅਫਤਾਰੀ ਦਾ ਮਕਸਦ ਇਹ ਹੈ, ਇਕੱਠੇ ਬੈਠ ਕੇ ਇੱਕ ਦਸਤਰਖਾਨ ਤੇ ਖਾਇਆ ਜਾਂਦਾ ਹੈ। ਜਦੋਂ ਅਸੀਂ ਇੱਕ ਦਸਤਰਖਾਨ ਸਾਂਝਾ ਕਰਦੇ ਹਾਂ ਤਾਂ ਸਾਡਾ ਬਹੁਤ ਸਾਰੇ ਦੁੱਖ ਸੁੱਖ ਸਾਂਝੇ ਹੁੰਦੇ ਨੇ, ਇੱਕ ਦੂਜੇ ਲਈ ਦੁਆਵਾਂ ਕੀਤੀਆਂ ਜਾਂਦੀਆਂ ਨੇ।